ਅ, ਬਿਲਕੁਲ ਜੀ, ਅ, ਜੇ ਆਪਾਂ ਗੱਲ ਕਰੀਏ Rajvir Jawanda ਦੇ ਪਿੰਡ ਦੇ ਵਿੱਚ ਮੌਜੂਦ ਹਾਂ। ਅੱਜ ਇੱਕ ਇੱਕ ਉਸ ਸ਼ਖਸ ਦੇ ਨਾਲ, ਕੁਲਵੰਤ ਸਿੰਘ ਅ, ਦੇ ਨਾਲ ਮਿਲਵਾਉਣ ਜਾ ਰਹੇ ਹਾਂ। ਪੁਲਿਸ ਦੇ ਵਿੱਚ ਬਤੌਰ ਡਿਊਟੀ ਨਿਭਾ ਰਹੇ ਨੇ। ਅੱਜ ਵੀਆਈਪੀ ਡਿਊਟੀ ਸੰਸਕਾਰ ਮੌਕੇ ਲੱਗੀ ਆ, ਪਰ ਜਿਨ੍ਹਾਂ ਦੀ ਡਿਊਟੀ ਲੱਗੀ ਆ ਤਾਂ ਜੇ ਉਹਨਾਂ ਦੀ ਗੱਲ ਕਰੀਏ ਤਾਂ Rajvir Jawanda ਦੇ ਨਾਲ ਖੁਦ ਜੌਬ ਕੀਤੀ ਆ, ਖੁਦ ਉਹਨਾਂ ਨਾਲ ਡਿਊਟੀ ਕੀਤੀ ਆ। ਭਰਾ ਜੀ, ਕਿੰਨਾ ਕੁ ਸਮਾਂ ਬਤੌਰ ਅ, ਤੁਸੀਂ ਵੀਰ ਦੇ ਨਾਲ ਡਿਊਟੀ ਕੀਤੀ ਆ?
ਅ, ਅਸੀਂ ਮੇਰੇ ਨਾਲ ਕਾਫੀ ਸਮਾਂ ਡਿਊਟੀ ਕੀਤੀ ਹੈ, ਅਸੀਂ ਇਕੱਠੇ ਭਰਤੀ ਹੋਏ ਹਾਂ ਜੀ ਤੇ ਇਕੱਠੇ ਅਸੀਂ ਟ੍ਰੇਨਿੰਗ ਕੀਤੀ ਹੈ ਜੀ।
ਹੂੰ ਜੀ।
ਹਾਂਜੀ।
ਅ, ਭਰਾ ਜੀ, ਹਾਲਾਂਕਿ ਉਹ ਕਹਿੰਦੇ ਵੀ ਉਹ ਮਿਊਜ਼ਿਕ ਨਾਲ ਇੰਨਾ ਪਿਆਰ ਕਰਦੇ ਸੀ, ਮਿਊਜ਼ਿਕ ਨੂੰ ਇੰਨਾ ਚਾਹੁੰਦੇ ਸੀ ਕਿ ਉਹਨਾਂ ਨੇ ਆਪਣੀ ਡਿਊਟੀ ਤੱਕ ਛੱਡਤੀ। ਜਦ ਭਰਤੀ ਹੋਈ, ਇਕੱਠੇ ਟ੍ਰੇਨਿੰਗ ਹੋਏ, ਤਾਂ ਕੋਈ ਗੱਲਾਂ, ਕੋਈ ਉੱਥੇ ਗਾਉਣ ਵਜਾਉਣ ਦਾ ਜਾਂ ਕੁਝ ਇਦਾਂ ਦਾ ਮਾਹੌਲ ਹੁੰਦਾ ਸੀ?
ਹਾਂਜੀ, ਬਹੁਤ ਸਾਰੀਆਂ ਗੱਲਾਂ ਜੀ, ਬਹੁਤ ਜ਼ਿਆਦਾ ਉਹਨਾਂ ਦੀਆਂ ਮਨ ਦੇ ਵਿੱਚ ਹੈਗੀਆਂ ਜੀ। ਟ੍ਰੇਨਿੰਗ ਟਾਈਮ, ਡਿਊਟੀ ਟਾਈਮ ਉਹਨਾਂ ਨੇ ਆਪਣਾ ਕੋਈ ਨਾ ਕੋਈ ਨਵਾਂ ਗਾਣਾ ਜਾਂ ਕੋਈ ਨਾ ਕੋਈ ਕਲਿੱਪ ਸਾਨੂੰ ਸਾਰਿਆਂ ਨੂੰ ਉੱਥੇ ਮਤਲਬ ਸੁਣਾਉਣਾ, ਐਂਟਰਟੇਨਮੈਂਟ ਕਰਨਾ।
ਹੂੰ ਹੂੰ
ਅੱਜ ਵੀ ਮਤਲਬ ਹੁਣ ਸਾਡੇ ਸਾਨੂੰ ਇਹ ਨਹੀਂ ਹੈਗਾ ਵੀ ਸਾਡਾ ਇੱਕ Rajvir Jawanda ਸਿੰਗਰ ਸਾਡਾ ਭਰਾ ਇਸ ਦੁਨੀਆ ਤੋਂ ਚਲਿਆ ਗਿਆ ਜੀ।
ਹੂੰ ਹੂੰ
ਸਾਡੇ ਸਾਰੇ ਮਹਿਕਮੇ ਨੂੰ, ਸਾਡੇ ਜਿੰਨੇ ਵੀ ਮੁਲਾਜ਼ਮ ਉਹਨਾਂ ਨਾਲ ਭਰਤੀ ਹੋਏ, ਟ੍ਰੇਨਿੰਗ ਕੀਤੀ, ਸਾਰਿਆਂ ਨਾਲ ਭਰਾਵਾਂ ਤੌਰ 'ਤੇ ਬਹੁਤ ਮਿਲਾਪੜੇ, ਬਹੁਤ ਮਿੱਠੇ ਸੁਭਾਅ ਦੇ ਸੀ, ਬਹੁਤ ਵਧੀਆ ਤਰੀਕੇ ਨਾਲ ਪੇਸ਼ ਆਉਂਦੇ ਸੀ।
ਹੂੰ ਹੂੰ
ਅਤੇ ਅੱਜ ਬਸ ਸਾਨੂੰ ਅਸੀਂ ਡਿਊਟੀ 'ਤੇ ਆਏ ਹਾਂ, ਅਸੀਂ ਜ਼ਿੰਮੇਵਾਰੀ ਨਿਭਾ ਰਹੇ ਹਾਂ, ਪਰ ਸਾਨੂੰ ਇਹ ਨਹੀਂ ਲੱਗਦਾ ਵੀ ਸਾ ਸਾਡਾ ਮੁਲਾਜ਼ਮ ਭਰਾ ਇਸ ਦੁਨੀਆ ਤੋਂ ਚਲਿਆ ਗਿਆ।
ਹੂੰ
ਅਤੇ ਸਾਨੂੰ ਕੁਛ ਬਿਆਨ ਸ਼ਬਦ ਨਹੀਂ ਆ ਰਹੇ, ਸਾਡੀਆਂ ਲੱਤਾਂ ਕੰਬ ਰਹੀਆਂ ਵੀ ਸਾਨੂੰ ਬਹੁਤ ਜ਼ਿਆਦਾ ਭਾਵੁਕ ਆ ਸਾਡਾ ਸਾਰਾ ਮੁਲਾਜ਼ਮ ਸਟਾਫ।
ਬਿਲਕੁਲ ਬਿਲਕੁਲ, ਨਹੀਂ ਨਹੀਂ, ਬਹੁਤ ਸਮਾਂ। ਬਿਲਕੁਲ। ਹੂੰ ਭਾਜੀ, ਕਦੇ ਸੋਚਿਆ ਨਹੀਂ ਹੋਣਾ ਜਿਸ ਭਰਾ ਦੇ ਨਾਲ ਇੰਨਾ ਸਮਾਂ ਬਿਤਾਇਆ, ਡਿਊਟੀ ਕੀਤੀ ਹੈ, ਉਸ ਭਰਾ ਦੇ ਸੰਸਕਾਰ ਦੇ ਵਿੱਚ ਵੀਆਈਪੀ ਡਿਊਟੀ ਦੇਣੀ ਪਏਗੀ, ਉਹ ਵੀ ਏਡੀ ਮਜਬੂਰੀ ਦੇ ਵਿੱਚ।
ਹਾਂਜੀ। ਅਸੀਂ ਉਹ ਜ਼ਿੰਮੇਵਾਰੀਆਂ 'ਚ ਬੱਝੇ ਹੋਣ ਦੇ ਨਾਤੇ ਅਸੀਂ ਅੱਜ ਮੈਂ ਡਿਊਟੀ 'ਤੇ, ਮੇਰੀ ਡਿਊਟੀ ਵੀ ਆਈ ਪੀ ਲੱਗੀ ਆ ਅਤੇ ਇਸ ਕਰਕੇ ਡਿਊਟੀ 'ਤੇ ਪਹੁੰਚੇ ਹਾਂ, ਪਰ ਬਹੁਤ ਜ਼ਿਆਦਾ ਮਨ ਭਾਵੁਕ ਹੋ ਰਿਹਾ ਜੀ ਵੀ ਸਾਨੂੰ ਅੱਜ ਇੱਥੇ ਖੜ੍ਹੇ ਹੋਣ ਦੇ ਬਾਵਜੂਦ ਵੀ ਸਾਡਾ ਭਰਾ ਇਸ ਦੁਨੀਆ ਦੇ ਵਿੱਚੋਂ ਚਲਿਆ ਗਿਆ ਅਤੇ ਬਹੁਤ ਜ਼ਿਆਦਾ ਮਨ ਭਾਵੁਕ ਆ ਜੀ।
ਹੂੰ ਬਿਲਕੁਲ ਬਿਲਕੁਲ। ਹੂੰ ਭਾਜੀ, ਕਿੰਨਾ ਕਿੰਨਾ ਸਮਾਂ ਭਾਜੀ ਤ- ਅਹ ਜਿਹੜੀ ਹੈਗੀ ਹੈ ਇਕੱਠੇ ਤੁਸੀਂ ਡਿਊਟੀ ਕੀਤੀ ਹੈ, ਨੌਕਰੀ ਕੀਤੀ ਹੈ?
ਅਸੀਂ ਟ੍ਰੇਨਿੰਗ ਇਕੱਠੇ ਕੀਤੀ ਹੈ ਜੀ, ਇਕੱਠੇ ਅਸੀਂ ਭਰਤੀ ਹੋਏ ਹਾਂ ਜੀ ਅਤੇ ਸਾਡੇ ਨਾਲ ਚਾਰ ਕੁ ਸਾਲ ਉਹਨਾਂ ਨੇ ਡਿਊਟੀ ਕੀਤੀ, ਉਹ ਤੋਂ ਬਾਅਦ ਫਿਰ ਇਹ ਇੱਧਰ ਸਿੰਗਿੰਗ ਵਾਲੇ ਪਾਸੇ ਕਰਕੇ।
ਹੂੰ ਹੂੰ ਭਾਜੀ, ਲੱਗਦਾ ਕਿ ਲੋਕਾਂ ਲਈ ਤਾਂ ਭਾਵੇਂ ਅ, Rajvir Jawanda ਨਹੀਂ ਰਹੇ, ਪਰ ਤੁਹਾਡੇ ਰਿਸ਼ਤੇਦਾਰਾਂ ਦੇ ਮਨਾਂ ਦੇ ਵਿੱਚ ਹਮੇਸ਼ਾ ਜ਼ਿੰਦਾ ਰਹਿਣਗੇ।
ਹਾਂਜੀ। ਹਾਂਜੀ, ਇਹ ਗੱਲ ਜ਼ਰੂਰ ਆ ਜੀ। ਅੱਜ ਪਰਮਾਤਮਾ ਦੇ ਚਰਨਾਂ ਵਿੱਚ ਜਾ ਵਰਾਜਿਆ, ਪਰ ਉਹਨਾਂ ਦਾ ਨਾਮ ਬਹੁਤ ਜ਼ਿਆਦਾ ਮਤਲਬ ਬਣਿਆ ਹੈਗਾ ਸੀਗਾ ਅਤੇ ਬਹੁਤ ਹੁਣ ਵੀ ਨਾਮ ਉਹਦਾ ਬਣਿਆ ਰਹਿਣਾ ਜੀ ਉਹਨਾਂ ਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਧੰਨਵਾਦ ਕੁਲਵੰਤ ਜੀ। ਭਾਵੁਕ ਹੋ ਰਹੇ ਨੇ ਕੁਲਵੰਤ ਜੀ, ਪਰ ਦੱਸ ਦਈਏ ਕਿ ਬਹੁਤ ਔਖਾ ਹੁੰਦਾ ਆ, ਬਹੁਤ ਔਖਾ ਹੁੰਦਾ ਆ ਜਦ ਕੋਈ ਖਾਸ ਤੌਰ ਤੇ ਨਾਲ ਟ੍ਰੇਨਿੰਗ ਕੀਤੀ ਆ, ਨਾਲ ਅ, ਨੌਕਰੀ ਕੀਤੀ ਆ। ਦੇਖੋ, ਇੰਨੀ ਜ਼ਿਆਦਾ ਨਾਲ ਰਹਿ ਕੇ ਵੀ Rajvir Jawanda ਦੇ ਅੱਜ ਉਹਦਾ ਸਾਥੀ ਉਹਦਾ ਸਾਥੀ ਅੱਜ ਉਸ ਦੇ ਅੰਤਿਮ ਰਸਮਾਂ ਦੇ ਵਿੱਚ ਵੀਆਈਪੀ ਡਿਊਟੀ ਕਰਨ ਦੇ ਲਈ ਮਜਬੂਰ ਆ। ਭਾਵੁਕ ਹੋ ਰਿਹਾ, ਬਹੁਤ ਜ਼ਿਆਦਾ ਭਾਵੁਕ ਹੋ ਰਿਹਾ। ਹਾਲਾਂਕਿ ਚੰਦ ਮਿੰਟ ਗੱਲ ਕੀਤੀ ਹੈ, ਕਿਉਂਕਿ ਅੰਦਰੋਂ ਬਹੁਤ ਜ਼ਿਆਦਾ ਕਹਿ ਸਕਦੇ ਮਨ ਉਦਾਸ ਹੈ। ਜਿਸ ਵੀਰ ਨਾਲ, Rajvir Jawanda ਦੇ ਨਾਲ ਪਲ ਬਿਤਾਏ ਹੋਣ, ਸਮਾਂ ਬਿਤਾਇਆ ਹੋਵੇ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਗੀਤ ਅ, ਦੀਆਂ ਤਿਆਰੀਆਂ ਮੌਕੇ ਜਿਹੜਾ ਸਭ ਕੁਝ ਦੇਖਿਆ, ਜਦੋਂ ਸਟਾਰ ਨਹੀਂ ਸੀ, ਸਿਰਫ ਇੱਕ ਪੁਲਿਸ ਮੁਲਾਜ਼ਮ ਸੀ, ਤਾਂ ਉਦੋਂ ਦੇ ਜਿਹੜੇ ਕੁਲਵੰਤ ਸਿੰਘ ਉਹਨਾਂ ਦੇ ਸਾਥੀ ਰਹੇ ਮੁਲਾਜ਼ਮ, ਅੱਜ ਹੌਲਦਾਰ ਨੇ ਔਰ ਵੀਆਈਪੀ ਡਿਊਟੀ ਦੇ ਵਿੱਚ ਅੱਜ ਉਹਨਾਂ ਦੀ ਇੱਥੇ ਡਿਊਟੀ ਲੱਗੀ ਆ। ਪਰ ਮਨ ਉਦਾਸ ਆ, ਉਹਨਾਂ ਦਾ ਆਪਣਾ ਰਾਜਵੀਰ, ਵੀਰਾਂ ਵਰਗਾ, ਭਰਾ ਵਾ- ਵਰਗਾ Rajvir Jawanda ਅੱਜ ਉਹਨਾਂ ਦੇ ਵਿੱਚ ਨਹੀਂ ਰਿਹਾ, ਪਰ ਉਹ ਕਹਿੰਦੇ ਸਾਡੇ ਦਿਲਾਂ ਵਿੱਚ ਹਮੇਸ਼ਾ Rajvir Jawanda ਜਿੰਦਾ ਰਹੇਗਾ। ਜਗਰਾਵਾਂ ਪੋਨਾ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।